ਜੀ ਬੱਬੀ ਬਾਦਲ ਜੀ, ਕਿਵੇਂ ਦੇਖਦੇ ਹੋ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਹੁਣ ਕਮੈਂਟਰੀ ਕਰਦੇ ਨਜ਼ਰ ਆਉਣਗੇ?
ਮੀਨਾਕਸ਼ੀ ਜੀ, ਮੈਂ ਤਾਂ ਮਹਿਸੂਸ ਕਰਦਾ ਕਿ ਅੱਜ ਦਾ ਜਿਹੜਾ ਦਿਨ ਹੈ ਇਹ ਅਸੀਂ ਇਸ ਕਰਕੇ ਇਹਨੂੰ ਦੁੱਖ ਦਾ ਕਹੂੰਗਾ ਮੈਂ, ਕਿਉਂ ਕਰਕੇ ਕਾਂਗਰਸ ਦੀ ਜਿਹੜੀ ਆਦਤ ਹੈ ਕਿ ਚੰਗੇ ਜਿਹੜੇ ਕੁਝ ਲੀਡਰ ਉਹਨਾਂ ਦੇ ਵਿੱਚ ਹੈ, ਪਹਿਲਾਂ ਤਾਂ ਕੁਛ ਹੀ ਹੈ, ਮਤਲਬ ਬਹੁਤੇ ਜ਼ਿਆਦਾ ਤਾਂ ਉਹਨਾਂ ਦੇ ਭ੍ਰਿਸ਼ਟਾਚਾਰੀ ਤੇ ਉਸ ਟਾਈਪ ਦੇ ਹੈ, ਲੇਕਿਨ ਜਿਹੜੇ ਨਵਜੋਤ ਸਿੱਧੂ ਹੈ ਇਹਨਾਂ ਦੀ ਆਪਣੀ ਇੱਕ ਸ਼ੈਲੀ ਹੈ, ਭਾਵੇਂ ਸਾਡੀ ਵਿਰੋਧੀ ਪਾਰਟੀ 'ਚ ਹੀ ਹੈ, ਲੇਕਿਨ ਇਹਨਾਂ ਦਾ ਇੰਨਾ ਅਸੀਂ ਜ਼ਰੂਰ ਮੰਨਦੇ ਹਾਂ ਕਿ ਨਵਜੋਤ ਸਿੱਧੂ ਜਿਹੜੇ ਹੈਗੇ ਇਹ ਸਾਫ਼ ਸੁਥਰੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਹੈ।
ਜੀ, ਜੀ
ਮੈਂ ਮਹਿਸੂਸ ਕਰਦਾ ਕਿ ਇਹਨਾਂ ਦਾ ਜਿਹੜਾ ਪੋਲਿਟਿਕਸ ਨੂੰ ਛੱਡ ਕੇ ਕ੍ਰਿਕਟ ਕਮੈਂਟਰੀ ਦੇ ਫੀਲਡ ਵਿੱਚ ਜਾਣਾ ਹੈ, ਇਹ ਕਾਂਗਰਸ ਦੀ ਨੂੰ ਬੇਨਕਾਬ ਕਰਦਾ।
ਜੀ
ਜਿਹੜੀ ਕਾਂਗਰਸ ਦੀ ਆਦਤ ਹੈ ਕਿ ਲੋਕਾਂ ਨੂੰ ਵਰਤ ਕੇ ਫਿਰ ਛੱਡ ਜਾਂਦੇ ਨੇ। ਸਿੱਧੂ ਸਾਹਿਬ ਵੀ ਆਪਣੇ ਆਪ ਨੂੰ ਬਿਨਾਂ ਤਨਖਾਹ ਤੋਂ ਇਹਨਾਂ ਨੇ ਕੰਮ ਕੀਤਾ ਔਰ ਕਾਂਗਰਸ ਨੇ ਹਮੇਸ਼ਾ ਰਾਜ ਭਾਗ ਦੇ ਵਿੱਚ ਇਹਨਾਂ ਨੂੰ ਕਦੇ ਬਣਦਾ ਇੱਜ਼ਤ ਮਾਨ ਸਤਿਕਾਰ ਨਹੀਂ ਦਿੱਤਾ।
ਜੀ ਜੀ
ਇੱਕ ਤਰ੍ਹਾਂ ਨਾਲ ਇਹ ਕਾਂਗਰਸ ਦੀ ਡੁੱਬਦੀ ਬੇੜੀ ਲਈ ਇਹ ਸਿੱਧੂ ਸਾਹਿਬ ਕੈਂਪੇਨ ਤੋਂ ਭੱਜ ਰਹੇ ਨੇ ਕਿ ਮੈਂ ਕਾਂਗਰਸ ਲਈ ਵੋਟਾਂ ਨਾ ਮੰਗਾਂ।
ਜੀ ਜੀ
ਬੇਸਿਕਲ ਮੁੱਦਾ ਇਹ ਹੈ, he doesn't want to campaign for Congress in these M P elections.
ਜੀ
So basically ਗੱਲ ਇਹ ਹੈ ਕਿ ਕਾਂਗਰਸ ਨੂੰ ਆਪਣੇ ਗੁੱਟਬਾਜ਼ੀ ਜਿਹੜੀ ਕਾਂਗਰਸ ਦੀ ਹੈ, ਇੰਨੀ ਧੜੇਬਾਜ਼ੀ ਕਾਂਗਰਸ ਵਿੱਚ ਹੈ ਕਿ ਕਾਂਗਰਸ ਨੂੰ ਹਰਾਉਣ ਲਈ ਕਿਸੇ ਬਾਹਰ ਦੀ ਪਾਰਟੀ ਨੂੰ ਜ਼ੋਰ ਲਾਉਣ ਦੀ ਲੋੜ ਨਹੀਂ, ਕਾਂਗਰਸ ਆਪਣੇ ਆਪ ਨੂੰ ਆਪ ਹੀ ਹਰਾ ਦਿੰਦੀ ਹੈ।
ਜੀ
ਸੋ ਮੈਂ ਮਹਿਸੂਸ ਕਰਦਾ ਸਿੱਧੂ ਸਾਹਿਬ ਦਾ ਜਾਣਾ is a matter of concern.
ਜੀ ਜੀ
ਬਾਕੀ ਚਲੋ ਉਹਨਾਂ ਦਾ ਆਪਣੀ ਇਹ ਫੈਸਲਾ ਹੈ ਔਰ ਕੀ ਸਿੱਧੂ ਸਾਹਿਬ ਸੰਨਿਆਸ ਲੈ ਰਹੇ ਨੇ ਪੰਜਾਬ ਦੀ ਸਿਆਸਤ ਤੋਂ, ਮੈਂ ਸਮਝਦਾ ਅਜੇ ਜਲਦਬਾਜ਼ੀ ਹੋਊਗੀ, ਕਿਉਂ ਕਰਕੇ ਅਜੇ ਬਹੁਤੀ ਆਪਾਂ ਜਲਦੀ ਕਮੈਂਟ ਕਰਨਾ ਥੋੜਾ ਜਲਦਬਾਜ਼ੀ ਹੋਊਗੀ, ਲੇਕਿਨ ਇੰਨਾ ਜ਼ਰੂਰ ਹੈ ਕਿ ਪੰਜਾਬ ਤੋਂ ਬਾਹਰ ਰਹਿਣਾ ਪਊ ਇਹਨਾਂ ਨੂੰ, ਪੰਜਾਬ ਨੂੰ ਛੱਡ ਕੇ ਜਾਣਾ ਪਊਗਾ ਔਰ ਆਈ ਪੀ ਐਲ ਦੇ ਮੈਚ ਜਿੱਥੇ ਜਿੱਥੇ ਹੋਣਗੇ ਉੱਥੇ ਟਾਈਮ ਦੇਣਾ ਪਊਗਾ।
ਜੀ ਜੀ
ਸੋ ਇਸ ਕਰਕੇ ਇੱਕ ਤਰ੍ਹਾਂ ਨਾਲ ਇਹ ਪਾਰਟ ਟਾਈਮ ਪੰਜਾਬ ਪੋਲਿਟਿਕਸ ਤੋਂ ਇੱਕ ਤੁਸੀਂ ਅਲਵਿਦਾ ਕਹਿ ਸਕਦੇ ਹੋ ਕਿ ਇਹ ਪੰਜਾਬ ਪੋਲਿਟਿਕਸ ਤੋਂ ਦੂਰ ਰਹਿਣਗੇ ਕੁਝ ਟਾਈਮ ਲਈ ਹੁਣ।
ਜੀ
ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਸਿੱਧੂ ਸਾਹਿਬ ਦੇ ਉਹਦੇ ਤੇ ਰੈਸਟ ਨਹੀਂ ਕਰਦੀ ਕਿ ਸਿੱਧੂ ਸਾਹਿਬ ਕੀ ਕਰਦੇ ਆ ਜਾਂ ਕੀ ਨਹੀਂ ਕਰਦੇ।
ਜੀ ਜੀ
ਸਾਡੇ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਦੀਆਂ ਪਾਲਿਸੀਆਂ, ਪ੍ਰੋਗਰਾਮਾਂ ਤੇ ਲੋਕ ਉਹਨਾਂ ਨੂੰ ਲਾਈਕ ਕਰਦੇ ਹੈ। ਪੰਜਾਬ ਦੇ ਲੋਕ ਤਾਂ ਖਾਸ ਕਰਕੇ ਮੁੱਖ ਮੰਤਰੀ ਜੀ ਨੂੰ ਬਹੁਤ ਪਿਆਰ ਕਰਦੇ ਹੈ।
ਜੀ।
ਲੇਕਿਨ ਮੈਂ ਮਹਿਸੂਸ ਇਹ ਜ਼ਰੂਰ ਕਰਦਾ ਕਿ ਕਿਤੇ ਨਾ ਕਿਤੇ ਕਾਂਗਰਸ ਦੀ ਬੇੜੀ ਹੁਣ ਤੋਂ ਹੀ ਡੁੱਬਣੀ ਸ਼ੁਰੂ ਹੋ ਗਈ ਹੈ ਇਲੈਕਸ਼ਨਾਂ ਤੋਂ ਪਹਿਲਾਂ।
ਜੀ।
ਆ ਪਹਿਲੀ ਛਾਲ ਸਿੱਧੂ ਸਾਹਿਬ ਨੇ ਮਾਰਤੀ ਕਿ ਮੈਂ ਨਾ ਇਲੈਕਸ਼ਨ ਲੜੂੰਗਾ, ਨਾ ਮੈਂ ਵੋਟਾਂ ਮੰਗੂੰਗਾ ਪਾਰਟੀ ਲਈ।
ਜੀ।
ਔਰ ਤੁਸੀਂ ਦੇਖੋਗੇ ਜਲਦੀ ਹੀ ਇਹਨਾਂ ਦੇ ਨਾ ਸਾਰੇ ਜਿਹੜੇ ਬਾਕੀ ਗੁੱਟ ਹੈ, ਉਹ ਆਪਣੇ ਆਪਣੇ ਤਰੀਕੇ ਨਾਲ, ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਲੋਕਾਂ ਨੇ ਅਪਰੋਚ ਕੀਤਾ ਆਮ ਆਦਮੀ ਨੂੰ ਟਿਕਟਾਂ ਵਾਸਤੇ, ਔਰ ਵੱਡੇ ਵੱਡੇ ਕਾਂਗਰਸ ਦੇ ਨਾਮ ਹੈ, ਵੱਡੇ ਦਿੱਗਜ ਨਾਮ ਸ਼ਾਮਲ ਹੈ, ਜਿਹੜੇ ਕਹਿੰਦੇ ਕਿ ਤੁਹਾਡੀ ਅਨੰਦਪੁਰ ਸਾਹਿਬ ਦੀ ਟਿਕਟ ਦੇ ਦਿਓ, ਅਸੀਂ ਆ ਜਾਂਦੇ ਹਾਂ।
ਜੀ। ਜੀ। ਜੀ।
ਸੋ ਕਈ ਬੰਦੇ ਐਸੇ ਹੈ।
ਜੀ।
ਸੋ ਮੈਂ ਮਹਿਸੂਸ ਕਰਦਾ ਕਿ Aam Aadmi Party is headed for a thundering win. ਬਸ ਸਾਡੀ ਅਸੀਂ ਪ੍ਰਚੰਡ ਜਿੱਤ ਵੱਲ ਕੂਚ ਕਰ ਰਹੇ ਹਾਂ।
ਜੀ। ਜੀ, ਤਾਂ ਬੱਬੀ ਬਾਦਲ ਜੀ, ਦੂਜੀ ਸੂਚੀ ਜਿਹੜੀ ਹੈ ਲੋਕ ਸਭਾ ਚੋਣਾਂ ਦੇ ਲਈ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਕਦੋਂ ਤੱਕ ਜਾਰੀ ਕੀਤੀ ਜਾਵੇਗੀ?
ਆਲਮੋਸਟ ਲਾਸਟ ਇੱਕ ਸਾਡਾ ਸਰਵੇ ਰਹਿ ਗਿਆ ਔਰ ਉਹ ਸਾਡੀ ਸੈਂਪਲ ਹੁੰਦਾ ਪੰਜ ਹਜ਼ਾਰ ਵਾਲਾ।
ਜੀ। ਜੀ।
ਸੋ ਮੈਂ ਮਹਿਸੂਸ ਕਰਦਾ ਕਿ ਬਸ ਕੁਛ ਤਿੰਨ ਚਾਰ ਦਿਨ ਦਾ ਟਾਈਮ ਹੈ ਜਿੰਨਾ ਕੁ ਸਾਨੂੰ ਲੱਗੂਗਾ, ਪਰ ਦੂਸਰੀ ਦੂਸਰੀ ਪਾਰਟੀਆਂ ਦੀ ਤਾਂ ਪਹਿਲੀ ਸੂਚੀ ਵੀ ਨਹੀਂ ਆਈ ਅਜੇ।
ਜੀ।
ਮੀਨਾਕਸ਼ੀ ਜੀ, ਮੈਂ ਤਾਂ ਇਹ ਹੈ ਕਿ ਘੱਟੋ ਘੱਟ ਸਾਢੇ ਅੱਠ ਉਮੀਦਵਾਰ ਫੀਲਡ 'ਚ ਆ ਗਏ ਨੇ।
ਜੀ।
ਪਾਰਟੀਆਂ ਤਾਂ ਵੇਟ ਕਰ ਰਹੀਆਂ, ਪਤਾ ਨਹੀਂ ਕਿਸ ਗੱਲ ਦੀ ਵੇਟ ਕਰ ਰਹੀਆਂ, ਉਹਨਾਂ ਨੂੰ ਉਮੀਦਵਾਰ ਹੀ ਨਹੀਂ ਲੱਭ ਰਹੇ।
ਜੀ।